ਮੇਰੇ ਮਿੱਤਰੋ, ਸਵੱਦੀ ਦੀ ਧਰਤੀ ਦਾ ਇਹ ਸੋਨੀ ਅੱਜ ਪੁੱਤ ਬਣ ਕੇ ਦੌਰ ਦਾ ਖੇਡਦਾ ਨਜ਼ਰੀ ਆ ਰਿਹਾ ਹੈ ਔਰ ਸਾਹਮਣੇ ਪ੍ਰੀਤਮ ਨੂੰ ਹੱਥ ਲੱਗਿਆ ਹੈ। ਪੁਆਇੰਟ ਜਿਹੜਾ ਸੋਨੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਔਰ ਵੇਖ ਰਹੇ ਹਾਂ ਵੀ ਦੂਸਰੇ ਬੰਨੇ ਟੇਕ ਧਰਤੀ ਮਾਂ ਨੂੰ ਮੱਥਾ, ਇਸ ਸਮੇਂ ਰਿੰਪੀ ਚੜਿੱਕ ਵਾਲੇ ਨੇ ਕਬੱਡੀ ਪਾਈ ਹੈ। ਕੈਨੇਡਾ ਦੀ ਧਰਤੀ ਤੇ ਵੀ ਇਸ ਗੱਭਰੂ ਨੇ ਬਾਜਾ ਬਾਜਾ ਕਰਵਾਈ ਹੈ। ਔਰ ਮੈਂ ਵੇਖ ਰਿਹਾ ਵੀ ਚਾਰ ਜਾਫੀ, ਇੱਕ ਪਾਸੇ ਵਰਿੰਦਰ ਦੌਧਰ ਵਾਲਾ ਮੇਰਾ ਬਹੁਤ ਪਿਆਰਾ ਦੋਸਤ ਹੈ ਔਰ ਨਾਲ ਵੇਖ ਰਿਹਾ ਵੀ ਕੀਪਾ ਤੇ ਪੀਤਾ, ਔਰ ਸਾਹਮਣੇ ਹੋ ਗਿਆ ਮੁਕਾਬਲਾ ਦੌਧਰਕੀ ਦੇ ਨਾਲ। ਆਹ ਡਬਲ ਟੱਚ ਦਾ ਇਸ਼ਾਰਾ, ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਖਾਤੇ। ਰੈਫਰੀ ਦੇ ਨਾਲ ਕਿਸੇ ਨੇ ਬਹਿਸਬਾਜ਼ੀ ਨਹੀਂ ਕਰਨੀ ਭਾਜੀ, ਰੈਫਰੀ ਦਾ ਫੈਸਲਾ ਟੱਲ ਹੈ, ਰੈਫਰੀ ਦਾ ਫੈਸਲਾ ਟੱਲ ਹੋਵੇਗਾ, ਕਿਹਦਾ ਕਿਹਦਾ ਨੰਬਰ ਕਿਹਦੇ ਵੱਲ ਹੋਵੇਗਾ। ਔਰ ਦੂਸਰੇ ਬੰਨੇ ਮੈਂ ਵੇਖ ਰਿਹਾ ਵੀ ਹਰਜੀਤ ਕਬੱਡੀ ਕਲੱਬ ਬਾਜਾਖਾਨਾ ਦੇ ਚੇਅਰਮੈਨ ਕਰਤਾ ਧਰਤਾ ਬਾਬਾ ਹਰਪੀ ਕਮਾਲੂ ਜੀ ਪੁੱਜੇ। ਔਰ ਵੇਖ ਰਿਹਾ ਵੀ ਸਾਹਮਣੇ ਚੜਿੱਕ ਵਾਲਾ ਸ਼ਕੀਨ ਇਸ ਸਮੇਂ ਧਾਵਾ ਬੋਲਦਾ ਹੋਇਆ, ਜਿੱਥੋਂ ਦੇ ਕਹਿੰਦੇ ਮੱਖਣ ਡੀਪੀ ਚੜਿੱਕ ਨੇ ਬੜੀ ਤਕੜੀ ਕਬੱਡੀ ਖੇਡੀ ਹੈ। ਬਬਲੀ ਚੜਿੱਕ ਵਾਲੇ ਦੀ ਗੱਲ ਕਰੀਏ ਔਰ ਜਾਂ ਫਿਰ ਮੇਰੇ ਮਿੱਤਰੋ ਇਸ ਸਮੇਂ ਇਸ ਨੌਜਵਾਨ ਦੀ ਗੱਲ ਕਰੀਏ, ਚਾਰ ਜਾਫੀ, ਔਰ ਮੈਂ ਵੇਖ ਰਿਹਾ ਵੀ ਉਹੀ ਜਾਫੀ ਟੁੱਟ ਕੇ ਪਿਆ ਦੌਧਰ ਵਾਲਾ, ਗੱਲ ਵਿੱਚ ਗੱਲ ਹੈ, ਐਨ ਧੱਫੇ ਵੱਜਦੇ ਨੇ। ਔਰ ਵੇਖ ਰਿਹਾ ਵੀ ਸਾਹਮਣੇ ਆ ਹੋ ਮੁਕਾਬਲਾ ਔਰ ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਖਾਤੇ ਜੁੜਦਾ ਹੋਇਆ। ਚੱਲ ਵੀ ਸੋਨੀ ਸੀ ਪਾ ਵੀ ਕਬੱਡੀ। ਔਰ ਵੇਖ ਰਿਹਾ ਵੀ ਸਾਹਮਣੇ ਇਹ ਸਵੱਦੀ ਦੀ ਧਰਤੀ ਦਾ ਮੇਰੇ ਮਿੱਤਰੋ ਅੱਜ ਪੁੱਤ ਬਣ ਕੇ ਦੌਰ ਦਾ ਖੇਡਦਾ ਨਜ਼ਰੀ ਆ ਰਿਹਾ ਹੈ। ਔਰ ਵੇਖ ਸਾਹਮਣੇ ਸੋਨੀ ਨੇ ਕਬੱਡੀ ਪਾਈ ਹੈ, ਕਦੇ ਸੋਨੀ ਸਨੇਤ ਦੀ ਗੱਲ ਔਰ ਕਦੇ ਸੋਨੀ ਕੌਂਕਿਆਂ ਵਾਲੇ ਦੀ ਗੱਲ। ਔਰ ਦੂਸਰੇ ਬੰਨੇ ਪ੍ਰੀਤਮ, ਇਹ ਪੁਆਇੰਟ ਧਾਵੀ ਦਾ ਹੈ, ਇਹ ਪੁਆਇੰਟ ਸੋਨੀ ਦੇ ਖਾਤੇ ਹੈ। ਚੱਲ ਵੀ ਨੌਜਵਾਨ ਨੇ ਪਾ ਵੀ ਕਬੱਡੀ। ਔਰ ਸਾਹਮਣੇ ਵੇਖ ਰਹੇ ਆ ਵੀ ਇਸ ਸਮੇਂ ਰਿੰਪੀ ਚੜਿੱਕ ਵਾਲਾ ਅਗਲਾ ਧਾਵਾ ਬੋਲਦਾ ਹੋਇਆ ਹੈ। ਗੋਰਾ ਨਿਸ਼ੋਰ ਰੰਗ ਔਰ ਗਲ ਦੇ ਵਿੱਚ ਗਾਨੀ ਹੈ। ਸਾਹਮਣੇ ਵਰਿੰਦਰ ਦੌਧਰ ਵਾਲੇ ਦੇ ਨਾਲ ਹੋਇਆ ਮੁਕਾਬਲਾ ਔਰ ਪੁਆਇੰਟ ਜਿਹੜਾ ਰਿੰਪੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਔਰ ਚੜਿੱਕ ਦਾ ਮੇਲਾ ਬੜਾ ਮਸ਼ਹੂਰ ਹੈ। ਔਰ ਮੈਥੋਂ ਪਹਿਲਾਂ ਤੁਸੀਂ ਬਹੁਤ ਵਧੀਆ ਕਮੈਂਟਰੀ ਦਾ ਸੇਵਾਵਾਂ ਸਾਡਾ ਵੀਰ ਦਲਜੀਤ ਰਾਏ ਕੇ ਔਰ ਨਾਲ ਹੀ ਸਾਡਾ ਵੀਰ ਅਮਨ ਦਬੜੀ ਖਾਨਾ, ਉਹ ਦਬੜੀ ਖਾਨਾ ਹੈ, ਇਹ ਬਾਜਾ ਖਾਨਾ ਹੈ, ਉਹ ਪੁੱਤ ਬਰਾੜਾਂ ਦਾ ਜਿਹਦਾ ਪਿੰਡ ਸੀ ਬਾਜਾ ਖਾਨਾ। ਅੱਖੀਆਂ ਤੋਂ ਦੂਰ ਗਿਆ ਬੰਨ ਕੇ ਲਾੜੀ ਮੌਤ ਦਾ ਗਾਨਾ, ਜਦ ਰੇਡਾਂ ਪਾਉਂਦਾ ਸੀ ਤੇ ਲੋਕ ਕਹਿੰਦੇ ਸੀ ਬਰਾੜ ਜਵਾਨਾ, ਕੱਲੇ ਕੱਲੇ ਅੰਗ ਵਿੱਚੋਂ ਤੂੰ ਲੁੱਡੀਆਂ ਪਾਉਂਦਾ ਸੀ, ਫਿਰ ਮੋਰ ਵੀ ਸੀ ਸ਼ਰਮਾਉਂਦੇ ਜਦ ਤੂੰ ਪਹਿਲਾਂ ਪਾਉਂਦਾ ਸੀ, ਫਿਰ ਮੋਰ ਵੀ ਸੀ ਸ਼ਰਮਾਉਂਦੇ ਜਦ ਤੂੰ ਪਹਿਲਾਂ ਪਾਉਂਦਾ ਸੀ। ਔਰ ਬਿੱਟੂ ਪੁਆਇੰਟ ਲੈ ਕੇ ਵਾਪਸ ਦੌੜ ਰਹੀ ਹੈ। ਔਰ ਦੂਸਰੇ ਬੰਨੇ ਚੜਿੱਕ ਵਾਲਾ ਆਏ ਸਮੇਂ ਅਗਲਾ ਧਾਵਾ ਬੋਲਦਾ ਹੋਇਆ ਕਿ ਬੁੱਲਿਆ ਮਨ ਦਾ ਸਮਝਾਉਣਾ ਹੈ, ਇਧਰੋਂ ਪਟਣਾ ਤੇ ਉਧਰ ਲਾਉਣਾ ਹੈ। ਔਰ ਮੈਂ ਵੇਖ ਰਿਹਾ ਵੀ ਇਸ ਸਮੇਂ ਚੜਿੱਕ ਵਾਲੇ ਦਾ ਧਾਵਾ ਸਾਹਮਣੇ ਕੀਪਾ, ਔਰ ਸਾਹਮਣੇ ਮੈਂ ਵੇਖ ਰਿਹਾ ਵੀ ਇਸ ਸਮੇਂ ਕੀਪੇ ਦੌੜ ਦੇ ਨਾਲ ਹੋ ਗਿਆ ਮੁਕਾਬਲਾ। ਮਾਰ ਦੋ ਤਾੜੀਆਂ ਮੇਰੇ ਮਿੱਤਰੋ, ਇਸ ਸਮੇਂ ਲੱਗਦਾ ਹੋਇਆ ਜਫਾ, ਵਾਹ ਨਹੀਂ ਰੀਸਾਂ, ਕਮਾਲ ਕੀਤੀ ਹੈ।
ਢਾਹ ਕੇ ਹਿੱਕ ਦੇ ਉੱਪਰ ਬਹਿ ਗਏ ਹੈ। ਇਹਨੂੰ ਕਹਿੰਦੇ ਆ ਕੰਮ ਰੇਡਰ ਦਾ, ਰੇਡ ਹੈ ਪਾ ਦੇਣੀ ਤੇ ਕੋਸ਼ਿਸ਼ ਕਰਨੀ ਨੰਬਰ ਲੈਣ ਦੀ ਜੀ। ਨੰਬਰ ਲੈਣਾ ਹੁੰਦਾ ਸਮਾਨ ਨੂੰ ਹੱਥ ਲਾਉਣਾ, ਇਹ ਗੱਲ ਹੈ ਨਹੀਂ ਕਰਨ ਤੇ ਕਹਿਣ ਦੀ ਜੀ। ਖਰਾ ਉਹ ਜਾਫੀ ਜਿਹਨੂੰ ਤਕਨੀਕ ਹੈਗੀ ਤੇ ਖੁੱਚ ਪੱਟ ਕੇ ਲੱਤੀ ਪੈਣ ਦੀ ਜੀ। ਕਈ ਜਾਫੀ ਤੇ ਜੁਰਤ ਰੱਖਦੇ ਨੇ ਜਫਾ ਲਾ ਕੇ ਉੱਪਰ ਬਹਿਣ ਦੀ ਜੀ, ਜਫਾ ਲਾ ਕੇ ਉੱਪਰ ਬਹਿਣ ਦੀ ਜੀ। ਔਰ ਇਧਰ ਮੈਂ ਵੇਖ ਰਿਹਾ ਵੀ ਸੋਨੀ ਕਬੱਡੀ ਪਾ ਰਿਹਾ ਹੈ, ਚਾਰ ਜਾਫੀ ਚੜਿੱਕ ਵਾਲੇ ਔਰ ਹੋਇਆ ਮੁਕਾਬਲਾ ਕਰੋ ਬਾਹਰ ਔਰ ਟੈਕਨੀਕਲ ਪੁਆਇੰਟ ਜਿਹੜਾ ਇਸ ਸਮੇਂ ਇਹ sony swadi ਵਾਲਾ ਦੌਧਰ ਦੇ ਲਈ ਜੋੜਦਾ ਹੋਇਆ। ਨਾਲ ਹੀ ਅਗਲੇ ਮੁਕਾਬਲੇ ਟੀਮਾਂ ਨੂੰ ਅਸੀਂ ਅਨਾਉਂਸ ਕਰ ਰਹੇ ਹਾਂ। ਬਰਗਾੜੀ ਵੀ ਕਾਫੀ ਚਿਰ ਦੀ ਗਰਾਊਂਡ ਦੇ ਵਿੱਚ ਹੈ। ਨਈਆਂ ਵਾਲਾ ਸਿਰਫ ਇੱਕ ਮਿੰਟ ਦੀ ਕਾਲ ਨਈਆਂ ਵਾਲੇ ਨੂੰ ਹੈ। ਨਈਆਂ ਵਾਲੇ ਦੀ ਟੀਮ ਜਿੱਥੇ ਮੇਰੀ ਆਵਾਜ਼ ਸੁਣਦੀ ਹੈ ਸੋ ਜਲਦੀ ਮੈਦਾਨ ਪੁੱਜੇ। ਨਈਆਂ ਵਾਲਾ ਲੰਡੇ ਕੇ ਤੇ ਗਲਬ ਕਲਾਂ, ਇਹ ਵੀ ਟੀਮ ਆਪਣੇ ਆਪ ਨੂੰ ਤਿਆਰ ਰੱਖੇ। ਜਲਾਲਪੁਰ ਤੇ ਸਾਫੂ ਵਾਲਾ, ਰਸੂਰਪੁਰ ਤੇ ਮੀਨੀਆਂ, ਮੈਂ ਜਿੰਨੀਆਂ ਟੀਮਾਂ ਅਨਾਉਂਸ ਕੀਤੀਆਂ ਕਿਰਪਾ ਕਰਕੇ ਆਪਣੇ ਕੱਪੜੇ ਉਤਾਰ ਕੇ ਮੈਦਾਨ ਅੰਦਰ ਪੁੱਜਣ। ਚਾਲੀ ਬਿੱਟੂ ਸਿੰਘ ਪਾ ਵੀ ਕਬੱਡੀ ਨੌਜਵਾਨ ਨੇ। ਬਿੱਟੂ ਦਗਾਲ ਦੀ ਗੱਲ ਕਰੀਏ ਮੇਰੇ ਮਿੱਤਰੋ ਜਾਂ ਫਿਰ ਇਸ ਗੱਭਰੂ ਦੌਧਰ ਵਾਲੇ ਬਿੱਟੂ ਦੀ ਗੱਲ ਕਰੀਏ, ਵੇਖ ਰਿਹਾ ਵੀ ਸਾਹਮਣੇ ਹਲਕੀ ਸੱਟ ਲੱਗੀ ਹੈ ਔਰ ਦੋ ਨੰਬਰ ਤੇ ਮੁਕਾਬਲਾ ਔਰ ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਖਾਤੇ ਜੁੜਦਾ ਹੋਇਆ। ਚੱਲ ਵੀ ਸੋਹਣਿਆ ਪਾ ਵੀ ਕਬੱਡੀ ਨੌਜਵਾਨ ਨੇ ਕਿ ਖਿਡਾਰੀ ਗਰਾਊਂਡਾਂ ਦਾ ਸ਼ਿੰਗਾਰ ਨਹੀਂ, ਉੱਥੇ ਰੱਬ ਰੂਪੀ ਸੰਗਤਾਂ ਕਬੱਡੀ ਗੱਲ ਹੀਰੇ ਦਾ ਹਾਰ ਨਹੀਂ। ਮੈਦਾਨ ਵਿੱਚ ਪਲੇਅਰ ਕਰਦੇ ਕਲੋਲ ਨਹੀਂ, ਬਸੰਤ ਸਿੰਘ ਕਬੱਡੀ ਦੇ ਬੋਲ ਦਾ ਇਹ ਬੋਲ ਨਹੀਂ। ਸਾਰੇ ਖੇਡਦੇ ਨੇ ਕਬੱਡੀ ਟਿਕ ਟਿਕ ਕੇ, ਅੱਜ ਦੇਖਦੇ ਆ ਕਿਹਦੇ ਵਿੱਚ ਦਮ ਮਿੱਤਰੋ ਤੇ ਕਿਹੜਾ ਜਾਂਦਾ ਹੈ ਜਿੱਤ ਕੇ। ਆਓ ਪੀਤਾ ਪੁਆਇੰਟ ਚੜਿੱਕ ਦੇ ਖਾਤੇ ਹੈ। ਚੱਲ ਵੀ ਸੋਹਣਿਆ ਸੋਨੀ ਸਿੰਘ ਪਾ ਵੀ ਕਬੱਡੀ, ਠੰਡੇ ਠਾਰ ਪਾਣੀ ਦਾ ਘੁੱਟ ਭਰਿਆ ਇਸ ਨੌਜਵਾਨ ਨੇ ਕਿ ਸੋਹਣੇ ਰੰਗਲੇ ਪੰਜਾਬ ਦੀ ਸਿਫਤ ਸੁਨਾਵਾਂ, ਜਿੱਥੇ ਰੱਬ ਵਰਗੀਆਂ ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ ਵੀ ਜਿਹਦਾ ਸ਼ਰਬਤ ਵਰਗਾ ਪਾਣੀ। ਵੇਖ ਰਿਹਾ ਵੀ ਰੰਗਲੇ ਪੰਜਾਬ ਦੀ ਜਵਾਨੀ ਇਹਨਾਂ ਮੈਦਾਨਾਂ ਦਾ ਸ਼ਿੰਗਾਰ ਬਣੀ ਹੋਈ ਹੈ। ਇੱਕ ਪਾਸੇ ਇਹ ਸੋਨੀ ਔਰ ਦੂਸਰੇ ਬੰਨੇ ਚੜਿੱਕ ਵਾਲਾ ਔਰ ਵੇਖ ਰਿਹਾ ਵੀ ਮੋਟਿਆਂ ਪੱਟਾਂ ਨੂੰ ਜੱਫਾ ਪਾਇਆ ਹੋਇਆ ਹੈ ਮੇਰੇ ਮਿੱਤਰੋ। ਬੱਲੇ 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 ਹੋ ਗਈ ਮਿੱਤਰੋ। ਔਰ ਸੋਨੀ ਐਨ ਦਰਸ਼ਕ ਮਾਰਦੇ ਚੀਕਾਂ ਤੇ ਤਾੜੀਆਂ ਨੇ। ਸਾਡੇ ਆਪੋ ਆਪਣੀਆਂ ਥਾਵਾਂ ਪਿੰਡ ਵਿੱਚ ਜੁੜ ਖੜ ਗਏ। ਕੁਲਵਿੰਦਰ ਵੜਿੰਗ ਤੇ ਮੱਖਣ ਬਰਾੜ ਵਰਗੇ ਤਾਂਹੀਓ ਗੀਤ ਵੀ ਕਬੱਡੀ ਦੇ ਲਈ ਕਮਾਲ ਹੈ।
ਸਮਾਨ ਵਾਲਾ ਪਲੇਅਰ ਹੁੰਦਾ ਨਾ, ਉਹ ਬੋਲਦਾ ਹੈਗਾ।
ਵਾਹ ਜੀ ਵਾਹ, ਅੱਜ ਕਾਫੀ ਖਿਡਾਰੀਆਂ ਦੇ ਸਨਮਾਨ ਵੀ ਹੋਣੇ ਐ। ਸਾਡਾ ਵੀਰ ਸ਼ੀਰੇ ਪਿੱਥੋਂ ਵਾਲੇ ਦਾ ਤੇ ਏਕਮ ਹਠੂਰ ਦਾ, ਪਾਲਾ ਜਲਾਲਪੁਰੀਆ ਤੇ ਖੁਸ਼ੀ ਦਿੜਬਾ, ਨਾਲ ਹੀ ਸਾਡਾ ਵੀਰ ਜਗਦੀਪ ਢੀਂਬਾ ਢੀਮਾ ਵਾਲੀਆ ਤੇ ਕੀਪਾ ਦੌਧਰ ਵਾਲਾ, ਇਹ ਜਿਹੜੇ ਖਿਡਾਰੀਆਂ ਦੇ ਅਸੀਂ ਸਨਮਾਨ ਕਰਨੇ ਆ। ਆ ਵੀ ਸੌਣ ਵਾਲੇ ਆ, ਕੋਈ ਗੱਲ ਨਹੀਂ ਭਾਜੀ, ਜਿੱਥੇ ਕਹੋਗੇ ਮੈਂ ਉੱਥੇ ਹੀ ਖੜ ਜਾਵਾਂਗਾ। ਔਰ ਸਾਹਮਣੇ ਵੇਖ ਰਹੇ ਆ ਵੀ ਬਿੱਟੂ ਦੌਧਰੀਆ ਆ ਇਸ ਸਮੇਂ ਕਬੱਡੀ ਪਾ ਰਹੇ ਹੈ। ਤੀਹਾਂ ਸਕਿੰਟਾਂ ਦੀ ਕਬੱਡੀ ਹੈ ਮਿੱਤਰੋ। ਆਓ ਮਾਰਿਆ ਛਾਤੀ ਵਿੱਚ ਧੱਫਾ ਔਰ ਪੁਆਇੰਟ ਜਿਹੜਾ ਇਸ ਸਮੇਂ ਬਿੱਟੂ ਦੌਧਰੀਏ ਦੇ ਖਾਤੇ ਜੁੜਦਾ ਹੋਇਆ। ਸਟੇਜ ਤੇ ਬੜੀਆਂ ਸਤਿਕਾਰਯੋਗ ਸ਼ਖਸੀਅਤਾਂ ਪੁੱਜੀਆਂ, ਸਾਰੀਆਂ ਸ਼ਖਸੀਅਤਾਂ ਨੂੰ ਅਸੀਂ ਇੱਕ ਵਾਰੀ ਫੇਰ ਜੀ ਆਇਆਂ ਨੂੰ ਆਖਦੇ ਹੈ ਔਰ ਜਿੱਥੇ ਜੀ ਆਇਆਂ ਨੂੰ ਆਖਦੇ ਆ ਉੱਥੇ ਧੰਨਵਾਦ ਵੀ ਕਰਦੇ ਹੈ, ਕਿਉਂਕਿ ਤੁਸੀਂ ਆਪਣੇ ਕੀਮਤੀ ਕੰਮਾਂ ਕਾਰਾਂ ਨੂੰ ਇੱਕ ਪਾਸੇ ਰੱਖਦੇ ਹੋਏ ਅੱਜ
ਆਹ ਥਾਂ ਤੇਰਾ ਨਈਆਂ ਵਾਲਾ।
ਇਹਨਾਂ ਮੈਦਾਨਾਂ ਦੇ ਨਾਲ ਜੁੜੇ ਹੋ। ਨਈਆਂ ਵਾਲੇ ਦੀ ਟੀਮ ਨੂੰ ਸਿਰਫ ਇੱਕ ਮਿੰਟ ਦਾ ਸੱਦਾ, ਜੇਕਰ ਨਹੀਂ ਪਹੁੰਚਦੀ ਤੇ ਗੱਡੀ ਬਾਈਪਾਸ ਹੋ ਜਾਣੀ ਹੈ। ਆਓ ਸਾਹਮਣੇ ਚੜਿੱਕ ਵਾਲਾ ਇਸ ਨੂੰ ਬਹੁਤ ਹੀ ਸੋਹਣਾ ਪੁਆਇੰਟ ਲੈ ਕੇ ਵਾਪਸ ਹੈ।
ਹੈਲੋ,
ਨਈਆਂ ਵਾਲੀ ਟੀਮ ਨੂੰ ਅਸੀਂ ਕਾਫੀ ਚਿਰ ਦੇ ਵਾਜਾਂ ਮਾਰੀ ਜਾਂਦੇ ਹੈ, ਜਿੱਥੇ ਮੇਰੀ ਨੂੰ ਸੁਣਦੇ ਨੇ। ਆ ਗਏ, ਵਾਹ ਜੀ ਵਾਹ।
ਇਹ
ਨਾਲ ਹੀ ਲੰਡੇ ਕਿਤੇ ਗਲਬ ਕਰਾਂ, ਇਹ ਵੀ ਟੀਮ ਆਪਣੇ ਆਪ ਨੂੰ ਤਿਆਰ ਰੱਖੇ।
ਬਸੰਤ ਜੀ, ਇਹ ਕਹਿੰਦੇ ਮਈਆਂ ਵਾਲਾ, ਇਹ ਲਿਖਣ ਵਾਲੇ ਕਈ ਗਲਤੀ ਕਰ ਲੈਂਦੇ ਆ, ਮਈਆਂ ਵਾਲਾ,
ਮਈਆਂ ਵਾਲਾ ਕਿ ਨਈਆਂ ਵਾਲਾ ਜੀ?
ਮਈਆਂ ਵਾਲਾ ਮੰਮੇ ਨਾਲ। ਇੱਕ ਹੋਰ ਨੋਟ ਕਰੋ, ਚਾਰ ਮੈਚ ਹੋਣ ਤੋਂ ਬਾਅਦ ਅਠਾਹਠ ਕਿਲੋ ਦਾ ਫਾਈਨਲ ਮੈਚ ਆ ਬਰਗਾੜੀ ਦੇ ਭਲੂਰ ਦਾ, ਉਹ ਹੋਵੇਗਾ।
ਠੀਕ ਹੈ ਜੀ। ਆ ਪਹਿਲਾ ਰਾਉਂਡ ਆਪਾਂ ਸਮਾਪਤ ਕਰਕੇ ਚਾਰ ਕੀ ਮੈਚ ਹੀ ਹੈ ਮੇਰੇ ਹਿਸਾਬ ਦੇ ਨਾਲ, ਉਸ ਤੋਂ ਬਾਅਦ ਫਾਈਨਲ ਦਾ ਜਿਹੜਾ ਸੱਦਾ ਦੇਣਾ ਹੈ।
ਹਾਂਜੀ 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 ਹਾਂਜੀ।
ਔਰ ਇਸ ਵੇ ਪੁਆਇੰਟ ਜਿਹੜਾ sony swadi ਵਾਲੇ ਨੇ ਦੌਧਰ ਦੇ ਲਈ ਜੋੜ ਦਿੱਤਾ ਹੈ। ਚੱਲ ਵੀ ਰਿੰਪੀ ਸੀ ਇਹ, ਕਦੇ ਰਿੰਪੀ ਅੱਚਰਵਾਲ ਦੀ ਗੱਲ ਔਰ ਕਦੇ ਰਿੰਪੀ ਬਰਾੜ ਗੱਜਣ ਵਾਲੀਏ ਦੀ ਗੱਲ ਹੁੰਦੀ ਹੈ। ਔਰ ਮੈਂ ਵੇਖ ਰਿਹਾ ਵੀ ਸਾਹਮਣੇ ਇਹ ਚੜਿੱਕ ਦੀ ਧਰਤੀ ਦਾ ਰਿੰਪੀ, ਹਲਕੀ ਗੋਡੇ ਤੇ ਸੱਟ, ਚਾਰ ਜਾਫੀ ਇੱਕ ਪਾਸੇ ਕਹਿੰਦੇ ਵੀ ਕੀਪਾ ਨਾਲ ਹੀ ਪੀਤਾ ਹੈ। ਔਰ ਨਾਲ ਵੇਖ ਰਿਹਾ ਵਰਿੰਦਰ ਦੌਧਰੀ ਹੈ। ਕਹਿੰਦੇ ਵੀ ਇੱਕ ਸੁਪਰਸਟਾਰ ਫਿਲਮਾਂ ਦੀ ਗੱਲ ਹੁੰਦੀ ਸੀ ਕਿ ਵਰਿੰਦਰ ਜਦੋਂ ਫਿਲਮਾਂ ਦੇ ਵਿੱਚ ਵੱਖਰੀ ਮਿਸਾਲ ਪੈਦਾ ਕਰਦਾ ਸੀ। ਔਰ ਦੂਸਰੇ ਬੰਨੇ ਦੌਧਰੀ ਹੈ, ਵਾਹ, ਢਿੱਡ ਛੱਲਿਆ ਗਿਆ ਬਸ਼ਰਮਾ ਮੇਰਾ ਵੇ ਰੋੜਾਂ ਵਾਲੀ ਕੰਧ ਟੱਪ ਕੇ। ਇਸ ਵੇ ਪੁਆਇੰਟ ਜਿਹੜਾ ਹੈ ਇਹ ਧਾਵੀ ਦੇ ਖਾਤੇ। ਰੈਫਰੀ ਦੇ ਨਾਲ ਕਿਸੇ ਨੇ ਬਹਿਸਬਾਜ਼ੀ ਨਹੀਂ ਕਰਨੀ, ਰੈਫਰੀ ਦੇ ਨਾਲ ਕਿਸੇ ਨੇ ਬਹਿਸਬਾਜ਼ੀ ਨਹੀਂ ਕਰਨੀ, ਰੈਫਰੀ ਦੇ ਨਾਲ ਕਿਸੇ ਨੇ ਬਹਿਸਬਾਜ਼ੀ ਨਹੀਂ ਕਰਨੀ, ਕਿਉਂਕਿ ਜਾਣ ਬੁੱਝ ਕੇ ਰੈਫਰੀ ਗਲਤੀ ਨਹੀਂ ਕਰਦਾ ਤੇ ਗਲਤੀ ਹੋਵੇ ਤੇ ਉਸ ਨੂੰ ਪੂਰ ਦਿੰਦਾ ਹੈ। ਧੌਲ ਦੀ ਥਾਂ ਤੇ ਜਿਹੜਾ ਮਾਰੇ ਲਫੜ ਤੇ ਸਿਆਣਾ ਰੈਫਰੀ ਉਸ ਨੂੰ ਘੂਰ ਦਿੰਦਾ ਹੈ। ਤੇ ਜਿਹੜੇ ਜਾਫੀ ਨੇ ਮਾਂ ਦਾ ਦੁੱਧ ਪੀਤਾ ਤੇ ਕੈਂਚੀ ਮਾਰ ਕੇ ਰੇਡਰ ਨੂੰ ਨੂਰ ਦਿੰਦਾ ਹੈ। ਤੇ ਮੱਖਣ ਬਰਾੜਾ ਕਦੇ ਕਦੇ ਇਹੋ ਜਿਹੀ ਗੱਲ ਬਣਦੀ ਤੇ ਪਊਆ ਬੋਤਲ ਤੋਂ ਵੱਧ ਸਰੂਰ ਦਿੰਦਾ ਹੈ। ਔਰ ਦੂਸਰੇ ਬੰਨੇ ਬਿੱਟੂ ਐਸ ਵੇ ਦੌਧਰੀ ਸਾਹਮਣੇ ਕਬੱਡੀ ਪਾ ਰਿਹਾ ਹੈ। ਮੈਂ ਵੇਖ ਰਿਹਾ ਵੀ ਅੱਜ ਟਰੱਕਾਂ ਵਾਲੇ ਵੀਰਾਂ ਨੇ ਵੀ ਵੱਖਰੇ ਚਾਰ ਕਰਨ ਲਾਏ ਨੇ, ਬਾਜੇ ਖਾਨੇ ਵਾਲਿਆਂ ਨੇ ਵੀ ਕਹਿੰਦੇ ਫੱਟੇ ਪਾ ਲਏ ਹੈ ਵੀ ਜਿੰਨੇ ਵੀ ਕਬੱਡੀ ਖੇਡ ਮੇਲੇ ਹੋਣੇ ਹੈ ਆਪਣੀ ਗੱਡੀ ਲੈ ਕੇ ਜਾਣੀ ਹੈ, ਉਹਨਾਂ ਵੀ ਬਾਤ ਹੈ। ਔਰ ਸਾਹਮਣੇ ਵੇਖ ਰਿਹਾ ਵੀ ਚੜਿੱਕ ਵਾਲਾ ਐਸ ਮੈਂ ਟੇਕ ਧਰਤੀ ਮਾਂ ਨੂੰ ਮੱਥਾ।